ਬਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਣੀ ਹੈਗੀ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਆਪਾਂ ਤੁਹਾਨੂੰ 5-6 ਨਗ ਦਿਖਾਉਣੇ ਆ ਬੱਕਰੀਆਂ ਦੇ, ਤੇ ਇਹ ਬਾਈ ਨੇ ਸੇਲ ਕਰਨੀਆਂ ਤੇ ਸਾਰੀ ਡਿਟੇਲ ਆਪਾਂ ਪੁੱਛ ਲੈਂਦੇ ਵੀ ਕਿੰਨੇ ਨਗ ਆ, ਕੀ ਇਹਨਾਂ ਦਾ ਮੁੱਲ ਵਾੜੀ ਰਹੂ। ਬਾਕੀ ਜਿਹੜੀ ਨਸਲ ਕੁਆਲਿਟੀ ਆ ਤੁਹਾਡੇ ਸਾਹਮਣੇ ਆ, ਤੇ ਬਾਕੀ ਪੁੱਛਦੇ ਆਪਾਂ ਵੀਰ ਨੂੰ, ਕਰਾਉਂਦੇ ਆ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ 6280789197, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਕਰਾਉਂਦੇ ਆਪਾਂ ਗੱਲਬਾਤ, ਪੁੱਛਦੇ ਹਾਂ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਆ ਜੀ?
ਠੀਕ ਹੈ, ਠੀਕ ਹੈ ਬਾਈ।
ਆਪਣਾ ਐਡਰੈਸ ਕਨਫਰਮ ਕਰ ਦੀਂ ਬਾਈ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ।
ਨੇੜੇ ਸ਼ਹਿਰ ਭਗਤਾ ਭਾਈ, ਕਦੇ ਬਰਗਾੜੀ ਆ ਬਾਈ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦੇ ਵੀਰੇ।
ਮੋਬਾਈਲ ਨੰਬਰ 98729 ਬਾਈ 57848।
ਠੀਕ ਹੈ, ਤੇ ਆਪਾਂ ਫਿਰ ਇਹ ਬਾਈ ਸੇਲ ਕਰਨੀਆਂ ਬੱਕਰੀਆਂ?
ਹਾਂ, ਵੇਚਣੀਆਂ ਬਾਈ ਇਹ।
ਠੀਕ ਹੈ, ਇਹ ਘਰੇ ਰੱਖੇ ਹੋਏ ਸੀ ਨਗ ਹੈ?
ਓਏ ਬਸ ਘਰੇ ਕਾਹਦੇ ਰੱਖੇ, ਪੈਸੇ ਲੈਣੇ ਸੀ ਕਿਸੇ ਤੋਂ ਭਰਾਵਾ।
ਠੀਕ ਹੈ।
ਪਤਾ ਫਿਰ ਹਨਾ ਇਹੋ ਜਿਹਾ ਕੁਛ ਹੀ ਕਰਨਾ ਪੈਂਦਾ।
ਠੀਕ, ਕਿੰਨੇ ਨਗ ਆ ਹੁਣ ਇਹ?
ਇਹ 1, 2, 3, 4, 5, 6, 6 ਆ।
6 ਨਗ ਆ ਹੈ?
ਹਾਂ।
ਤੇ ਕੀ ਹਿਸਾਬ ਕਿਤਾਬ ਆ ਇਹਨਾਂ ਦੀ, ਮੰਨ ਕੇ ਚੱਲ ਵੀ ਵਿੱਚ ਬੱਕਰੀਆਂ ਸੂਈਆਂ ਵੀਆਂ ਕਿੰਨੀਆਂ ਤੇ ਪੱਠਾਂ ਕਿੰਨੀਆਂ?
ਯਾਰ ਆਪਾਂ ਤਾਂ ਬਿਆ ਤੈਨੂੰ ਨੌਲੇਜ ਨਹੀਂ ਐਵੇਂ ਤੈਨੂੰ ਕਹਦਾ ਆਹ ਤਾਂ ਸੂਈ ਨਹੀਂ ਹਜੇ।
ਠੀਕ ਹੈ। ਠੀਕ ਹੈ।
ਉਹ ਖਣੀ ਇੱਕ ਸੂਆ ਸੂਈ ਵੀ ਆ।
ਇੱਕ ਆਹ ਵਾ ਲਾਲ ਤੇ ਬਲੈਕ ਕਲਰ ਦੇ ਵਿੱਚ, ਉਹ ਵੀ ਪੱਠਾ ਬੱਕਰਾ?
ਉਹ ਬੱਕਰਾ, ਬੱਕਰਾ, ਬੱਕਰਾ।
ਉਹ ਬੱਕਰਾ ਆ ਗਿਆ ਛੋਟਾ ਬੱਚਾ।
ਹਾਂ, ਉਹ ਕਹਿਰਾ, ਕੱਲਾ ਹੀ ਦਿੱਤਾ ਸੀ।
ਠੀਕ ਆ। ਅੱਛਾ, ਕਹਿਰਾ ਬੱਕਰਾ ਹੈ। ਲਓ ਵੀ ਸੱਜਣੋ, ਆਹ ਹੈਗਾ ਬਾਈ ਕਹਿੰਦਾ ਵੀ ਕਹਿਰਾ ਬੱਕਰਾ, ਇਸੇ ਦਾ ਹੀ ਬੱਚਾ?
ਇਹ ਹਾਂ ਇਹਦਾ ਹੀ ਆ ਬਾਈ, ਉਹ ਲਾਲ ਬੱਕਰੀ ਦਾ ਇਹ।
ਠੀਕ ਆ। ਉਹ ਲਾਲ ਬੱਕਰੀ ਦਾ ਤੇ ਇਹਦਾ ਬੱਚਾ, ਬਹੁਤ ਵੱਡਾ ਕੱਦ ਕਾਠ ਆ ਵੀ ਇਹਦਾ ਵੀ। ਤੇ ਤਿੰਨ ਆ ਗਈਆਂ ਬਾਈ ਕੋਲੇ ਬੱਕਰੀਆਂ, ਤੇ 1, 2, 3 ਤੇ 4 ਬੱਕਰੀਆਂ ਆ ਗਈਆਂ, ਦੋ ਆਗੇ ਬੱਕਰੇ, ਇੱਕ ਛੋਟਾ ਬੱਚਾ ਤੇ ਇੱਕ ਵੱਡਾ ਉਹ ਇੱਕ ਇਹ ਪੱਠ।
ਇੱਕ ਆ ਪਾਠਾ।
ਹਾਂ।
ਹਾਂ, ਉਹ
ਤੇ ਲਵਪ੍ਰੀਤ ਫਿਰ ਇਹਨਾਂ ਦੀ ਵੀਰੇ ਡਿਮਾਂਡ ਦਾ ਕੀ ਹਿਸਾਬ ਕਿਤਾਬ?
ਬਿਆਨ ਤੇ ਯਾਰ ਐਵੇਂ ਮੈਂ ਝੂਠ ਮਾਰਦਾ, ਆਪਾਂ ਤਾਂ ਕਿਤੇ ਇਹੋ ਜਿਹਾ ਕੋਈ ਕੀਤਾ ਨਹੀਂ ਤੇ ਮੇਰਾ ਬਾਈ ਜਿਹਨੂੰ ਬਾਈ ਨੌਲੇਜ ਜੀ ਹੈ, ਜਿਹਨੇ ਲੈਣਾ ਹੋਇਆ ਬਈ ਨਾ ਤਾਂ ਆਪਣਾ ਹੱਕ ਰੱਖੇ ਨਾ ਆਪਦਾ ਹੱਕ ਰੱਖੇ।
ਹਾਂ, ਹਾਂ। ਹਾਂ ਵੀ ਜਿਹੜੇ ਸੱਜਣ ਨੇ ਹਾਂ, ਜਿਹੜੇ ਸੱਜਣ ਨੇ ਮਿੱਤਰੋ ਇਹ ਲੈਣੀਆਂ ਹੋਈਆਂ ਤੇ ਬਾਈ ਦੇ ਨਾਲ ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਹੜੇ ਵੀ ਭਰਾ ਨੇ ਇੱਕ ਨਗ ਜਾਂ ਦੋ ਨਗ ਖਰੀਦਣੇ ਹੋਏ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ।
ਆਪਾਂ ਨੂੰ ਇਹ ਚੀਜ਼ਾਂ ਬਾਰੇ ਬਾਹਲੀ ਨੌਲੇਜ ਨਹੀਂ।
ਆਹ ਵਿੱਚ ਮੰਨ ਕੇ ਚੱਲੋ, ਹੱਕੀ ਬਾਈ ਨੂੰ ਪਰੇ ਨੂੰ ਦੇਖੋ ਜੀ, ਵਧੀਆ ਸੋਹਣੇ ਕੱਦ ਕਾਠ ਹੈ। ਤੇ ਬੱਕਰੇ ਦਾ ਕੱਦ ਵੀ ਪੂਰਾ ਐਂ ਵੱਡਾ, ਮੈਂ ਕਹਿੰਦਾ ਫੁੱਲ ਸਾਈਜ਼ ਆ, ਬੰਦੇ ਦੇ ਮੋਢੇ ਤੱਕ ਆਉਂਦਾ ਹੋਊਗਾ, ਐਡਾ ਕੱਦ ਕਾਠ ਹੈ ਨਾ।
ਆ ਬੱਕਰੇ ਦਾ ਕੱਦ ਦਿਖਾ ਦੇ ਇਹਦਾ, ਬਹੁਤ ਵੱਡਾ। ਹਾਂ, ਤੇ ਆ ਬੱਕਰੀਆਂ ਜਿਹੀਆਂ ਬਣਾਉਂਦਾ ਇਹ।
ਪੂਰਾ ਚੰਗਾ ਨਿੱਗਰ ਨਰੋਆ। ਤੇ ਬੱਕਰੀਆਂ ਬੁੱਕਰੀਆਂ ਬਾਈ ਲਵਾਉਂਦਾ ਲਾਉਂਦਾ ਇਹ?
ਹਾਂ ਹਾਂ ਬਈ ਲਾਉਂਦਾ
ਠੀਕ ਹੈ, ਤੇ ਨੰਬਰ ਬੋਲ ਦੇ ਤਾਂ ਫਿਰ।
ਹੈ ਬਈ।
ਨੰਬਰ ਬੋਲ ਦੇ, ਆਪਦਾ ਨੰਬਰ ਬੋਲ ਦੇ।
ਲਓ ਵੀ ਸੱਜਣੋ, ਇਹ ਮੰਨ ਕੇ ਚੱਲੋ ਪੰਜ ਛੇ ਨਗ ਆ ਗਏ ਬਾਈ ਕੋਲੇ। ਜਿਹੜੇ ਵੀ ਭਰਾ ਨੂੰ ਤੇ ਕੋਈ ਵੀ ਕਿਸੇ ਨੇ ਬੱਕਰੀ ਲੈਣੀ ਹੋਈ ਜਾਂ ਕਹਿਰਾ ਬੱਕਰਾ ਲੈਣਾ ਹੋਇਆ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਲਵਪ੍ਰੀਤ, ਫਿਰ ਇਹਨਾਂ ਦੀ ਡਿਮਾਂਡ ਦਾ ਕੀ ਹਿਸਾਬ ਕਿਤਾਬ ਹੋਊ ਵੀਰੇ?
ਯਾਰ ਇਹਨਾਂ ਦੀ ਡਿਮਾਂਡ ਤਾਂ ਬੇਅੰਤ ਯਾਰ, ਆਪਾਂ ਨੂੰ ਤਾਂ ਪਤਾ ਨਹੀਂ।
ਜੇ ਸਾਰੇ ਇਕੱਠੇ ਲੈਣੇ ਹੋਏ ਕਿਸੇ ਨੇ?
ਇਕੱਠੇ ਕੋਈ ਨਾ ਕਰ ਲਾਂਗੇ, ਅਗਲੇ ਨੂੰ ਕਿਹਾ ਬਈ ਆਪ ਜਿੰਨੇ ਦੇ ਲੱਗਦੀਆਂ ਹੋਈਆਂ ਲੈ ਜਾਓ, ਕਿ ਨਹੀਂ ਬਈ ਆਪਾਂ ਨੂੰ ਬਾਹਲੀ ਨੌਲੇਜ ਆਪਾਂ, ਮੈਂ ਤੁਹਾਨੂੰ ਦੱਸਿਆ ਨਾ ਬਈ ਯਾਰ, ਤੇਰੇ ਪਿੰਡੋਂ ਹੀ ਗਏ ਤੋਂ ਪੈਸੇ ਲੈਣੇ ਤੇ ਆਹ ਬੱਕਰੀਆਂ ਜਿਹੀਆਂ ਲਿਆਂਦੀਆਂ, ਚੱਲ ਅੱਖਾਂ ਠੰਡੀਆਂ।
ਵੀ ਆਪਾਂ ਕਿਹੜਾ ਕੋਈ ਬਾਹਲੀਆਂ ਰੱਖੀਆਂ ਕਰੀਆਂ ਕਦੇ, ਹਨਾ? ਠੀਕ ਹੈ, ਠੀਕ ਹੈ। ਉਹ ਆ ਗਿਆ ਕਹਿਰਾ ਬੱਕਰਾ, ਹੈ ਨਾ?
ਹਾਂ।
ਆਹ ਬੱਚਾ ਸੱਜਣੋ, ਕਹਿਰਾ ਬੱਕਰਾ ਆ ਗਿਆ ਇਹ।
ਹਾਂ।
ਤੇ ਬਾਕੀ ਆਹ ਵੱਡਾ ਬੱਕਰਾ। ਤੇ ਜਿਹੜੇ ਵੀ ਭਰਾ ਨੇ ਕੋਈ ਵੀ ਨਗ ਖਰੀਦਣਾ ਹੋਇਆ, ਇੱਕ ਜਾਂ ਦੋ ਲੈਣੀਆਂ ਹੋਈਆਂ, ਤੇ ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਲਿਓ। ਬਾਈ ਕਹਿੰਦਾ ਵੀ ਆਪਾਂ ਫੋਨ ਤੇ ਗੱਲਬਾਤ ਕਰ ਲਾਂਗੇ। ਤੇ ਜਿਹੜੇ ਵੀ ਭਰਾ ਨੂੰ ਕੋਈ ਵੀ ਬੱਕਰੀ ਚਾਹੀਦੀ ਹੋਈ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਬਰੀਡ ਵੀ ਪੂਰੀ ਫੁੱਲ ਆ। ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਗੱਲਬਾਤ ਪੁੱਛਦੇ ਹਾਂ ਆਪਾਂ ਬਾਈ ਨੂੰ ਹੋਰ। ਤੇ ਲਵਪ੍ਰੀਤ, ਫਿਰ ਇਹ ਇਹਨਾਂ ਦੀ ਉਮਰ ਦਾ ਕੋਈ ਹਿਸਾਬ ਕਿਤਾਬ ਵੀ ਬੱਕਰਾ ਇਹਦੀ ਉਮਰ ਕਿੰਨੀ ਹੈ ਬੱਕਰੇ ਦੀ, ਵੱਡੇ ਦੀ?
ਯਾਰ ਆਪਾਂ ਨੂੰ ਤਾਂ ਪਤਾ ਨਹੀਂ।
ਪਤਾ ਨਹੀਂ?
ਨਹੀਂ।
ਠੀਕ ਹੈ, ਤੇ ਨੰਬਰ ਬੋਲ ਦੇ ਫਿਰ ਆਪਦਾ।
ਨੰਬਰ 98729 ਬਾਈ, 57848।
ਠੀਕ ਹੈ, 97 98729 57848।
98। 57848 ਬਾਈ।
ਇਹ ਨੰਬਰ ਬਾਈ ਦਾ ਸੱਜਣੋ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਇਹਨਾਂ ਚੋਂ ਤੇ ਗੱਲਬਾਤ ਤੁਸੀਂ ਕਰ ਲਿਓ ਜੀ।
ਬੱਕਰਾ ਦਿਖਾ ਦੇ, ਬੱਕਰੀਆਂ ਵੀ ਲਾਉਂਦਾ ਬਾਈ।
ਬੱਕਰੀਆਂ ਲਾਉਂਦਾ ਬੱਕਰਾ, ਪੂਰਾ ਵੱਡਾ ਕੱਦ ਕਾਠ ਦਾ, ਫੁੱਲ ਸਾਈਜ਼ ਦਾ।
ਹਾਂ।
ਤੇ ਲਵਪ੍ਰੀਤ, ਬਰੀਡ ਪੂਰੀ ਆ ਬਈ ਇਹ?
ਯਾਰ
ਕਿਹੜੀ ਬਰੀਡ ਆ ਗਈ, ਬੀਟਲ?
ਇਹ ਹੈ ਤਾਂ ਬੀਟਲ ਹੀ।
ਠੀਕ ਹੈ।
ਇਹ ਮੰਗਦੇ ਸੀ ਕੱਲ੍ਹ।
ਠੀਕ ਹੈ।
ਗੱਡੀਆਂ ਹੀ ਵਾਲੇ ਨੇ ਤੇ ਮੈਂ ਕਿਹਾ ਵੱਢ ਕੇ ਖਾ ਜਾਣਗੇ ਯਾਰ।
ਹਾਂ ਹਾਂ, ਕੋਈ ਘਰੇ ਆ, ਕੋਈ ਮੰਨ ਕੇ ਚੱਲ ਜਿਹਦੇ ਕੋਲ 10-12 ਘਰੇ ਨਗ ਹੋਏ ਤੇ ਉਹੋ ਜਿਹਾ ਬੰਦਾ ਲੈ ਜੇ ਤਾਂ ਚੰਗਾ ਹੈ ਨਾ।
ਤਾਂ ਫਿਰ ਮੈਂ ਵੇਚੇ ਨਹੀਂ, ਮੈਂ ਆਪਾਂ ਯਾਰ ਆਪਾਂ।
ਤੇ ਇੱਕ ਆ ਗਿਆ ਕਹਿਰਾ ਬੱਕਰਾ ਤੇ ਇਹ ਵੱਡਾ ਬੱਕਰਾ ਆ ਗਿਆ ਤੇ ਇਹ ਨਗ ਆ ਸੱਜਣੋ ਇਹਦੇ ਬਾਈ ਕੋਲੇ।
ਇੱਕ ਹੋਰ ਬੇਨਤੀ ਸੀ। ਕਈ ਵਾਰੀ ਕੋਈ ਬੱਕਰੀਆਂ ਵਾਲਾ ਬੰਦਾ ਵੀਡੀਓ ਦੇਖ ਲੈਂਦਾ ਹਨਾ।
ਹਾਂ।
ਤੇ ਕਈ ਵਾਰੀ ਕਿਸੇ ਨੂੰ ਮੰਡੀ ਮੁੰਡੀ ਪਤਾ ਹੋਵੇ, ਆਪਾਂ ਨੂੰ ਉਹ ਵੀ ਦੱਸ ਦਿਓ ਯਾਰ।
ਠੀਕ ਹੈ।
ਉੱਥੇ ਪਾ ਕੇ ਰਵਾਨਾ ਕਰਿਆਵਾਂਗੇ।
ਠੀਕ ਹੈ।
ਹਾਂ।
ਤੇ ਨੰਬਰ ਬਾਈ ਦਾ ਸੱਜਣੋ ਚੱਲਦਾ ਰਹਿਣਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।